ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਅੱਜ ਫੇਰ ਆਪਾਂ ਤੁਹਾਡੇ ਲਈ ਸੂਟਾਂ ਦੀ ਵੀਡੀਓ ਲੈ ਕੇ ਆਏ ਹਾਂ ਜੀ। ਇਹ ਦੇਖੋ ਪਹਿਲਾ ਸੂਟ, ਇੱਕ ਕਸਟਮਰ ਦੇ ਹੀ ਤਿੰਨ ਸੂਟ ਨੇ, ਆਪਾਂ ਤਿੰਨੇ ਤੁਹਾਨੂੰ ਦਿਖਾ ਦਾਂਗੇ। ਇਹ ਪਹਿਲਾ ਸੂਟ ਆ ਜੀ, ਦੇਖੋ ਇਹ ਪਹਿਲੇ ਫਰੰਟ ਪੱਲੇ ਦਾ ਗਾ ਡਿਜ਼ਾਈਨ। ਦੇਖੋ ਜੀ, ਬਹੁਤ ਹੀ ਸੋਹਣਾ ਬਣਿਆ। ਇਹ ਕੱਪੜਾ ਵੀ ਉਹਨਾਂ ਨੇ ਆਪਣੇ ਤੋਂ ਹੀ ਲੈਤਾ ਸੀ। ਇਹ ਖਾਦੀ ਦੇ ਉੱਪਰ ਆਪਾਂ ਡਿਜ਼ਾਈਨ ਕੀਤਾ। ਖਾਦੀ ਆ ਇਹ ਜੀ, ਕੱਪੜਾ ਜਿਹੜਾ ਬਹੁਤ ਹੀ ਵਧੀਆ ਚ ਖਾਦੀ ਆ ਇਹ, ਤੇ ਪੱਲੇ ਦਾ ਡਿਜ਼ਾਈਨ ਆ ਇਹ। ਨਾਲ ਹੀ ਇਹਦੇ ਮੂਰੀਆਂ ਤੇ ਵੀ ਡਿਜ਼ਾਈਨ ਆ, ਆਹ ਵਾਲਾ ਮੂਰੀਆਂ ਤੇ ਆ ਜੀ, ਤੇ ਬਾਹਾਂ ਤੇ ਵੀ ਆ। ਮੂਰੀਆਂ ਤੇ ਬਾਹਾਂ ਦਾ ਤਾਂ ਸੇਮ ਹੀ ਆ ਡਿਜ਼ਾਈਨ। ਹਾਂਜੀ, ਬਹੁਤ ਸੋਹਣਾ ਕਲਰ ਆ, ਤੇ ਇਹ ਉਹਨਾਂ ਨੇ ਆਪ ਹੀ ਸਿਲੈਕਟ ਕੀਤਾ ਸੀ ਵੀ ਸਾਨੂੰ ਇਹ ਕਲਰ ਚਾਹੀਦਾ ਇਹਦੇ ਉੱਪਰ ਡਿਜ਼ਾਈਨ ਦਾ, ਤੇ ਆਪਾਂ ਫਿਰ ਉਹੀ ਥ੍ਰੈਡ ਯੂਜ਼ ਕੀਤਾ ਇਹਦੇ ਲਈ। ਦੇਖ ਲਓ ਜੀ ਚੰਗੀ ਤਰ੍ਹਾਂ, ਕਿਵੇਂ ਲੱਗਿਆ ਜ਼ਰੂਰ ਦੱਸਿਓ ਫਿਰ। ਬਾਹਾਂ ਹੋ ਗਈਆਂ, ਮੂਰੀਆਂ ਹੋ ਗਈਆਂ ਤੇ ਪੱਲਾ ਹੋ ਗਿਆ। ਦੁਬਾਰਾ ਤੋਂ ਫੇਰ ਦੇਖ ਲਓ ਜੀ, ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਇਆਗਾ। ਇਹ ਜੀ ਆਪਣੇ ਕਸਟਮਰ ਹੈਗੇ ਆ ਮੋਗੇ ਤੋਂ, ਇਹ ਮੋਗੇ ਜਾ ਰਹੇ ਨੇ ਸੂਟ। ਤੇ ਨੈਕਸਟ ਸੂਟ ਆ ਜੀ ਇਹ ਵਾਲਾ, ਇਹ ਵੀ ਖਾਦੀ ਦੇ ਉੱਪਰ ਹੀ ਆ। ਇਹ ਵੀ ਬਹੁਤ ਸੋਹਣਾ ਕੱਪੜਾ ਖਾਦੀ ਦਾ। ਹਾਂਜੀ, ਇਹ ਪੱਲੇ ਦਾ ਡਿਜ਼ਾਈਨ, ਘੇਰੇ ਦਾ ਦੇਖ ਲਓ ਜੀ। ਇਹਦੇ ਨਾਲ ਦੇ ਆਪਾਂ ਪਹਿਲਾਂ ਵੀ ਸੂਟ ਤਿਆਰ ਕੀਤੇ ਆ। ਇਹ ਡਿਜ਼ਾਈਨ ਬਹੁਤ ਜ਼ਿਆਦਾ ਪਸੰਦ ਆ ਰਿਹਾ ਹੈਗਾ। ਦੇਖ ਲਓ ਜੀ ਕਿੰਨਾ ਸੋਹਣਾ ਬਣਿਆ ਸੂਟ। ਤੇ ਬਾਹਾਂ ਤੇ ਮੂਹਰੀਆਂ ਇਹਦੀਆਂ ਵੀ ਆਪਾਂ ਨਾਲ ਤਿਆਰ ਕੀਤੀਆਂ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆਂਗੇ। ਤੇ ਉਹਨਾਂ ਨੇ ਕਿਹਾ ਸੀ ਵੀ ਇੱਦਾਂ ਵੀ ਜ਼ਿਆਦਾ ਕਲਰ ਨਹੀਂ ਯੂਜ਼ ਕਰਨੇ ਅਸੀਂ, ਉਹਨਾਂ ਦੀ ਇਹ ਪਸੰਦ ਸੀਗੀ, ਤੇ ਬਾਕੀ ਆਪਾਂ ਵੀ ਫਿਰ ਜ਼ਿਆਦਾ ਡਿਜ਼ਾਈਨ ਦੇ ਉੱਪਰ ਕਲਰ ਨਹੀਂ ਯੂਜ਼ ਕੀਤੇ। ਇਹ ਜੀ ਮੂਰੀਆਂ ਦਾ ਹੈਗਾ, ਸਿੰਗਲ ਹੈ ਜੋ ਤੁਸੀਂ ਇਹ ਦੇਖ ਰਹੇ ਹੋ, ਤੇ ਉਹਨਾਂ ਨੇ ਕਲਰ ਜ਼ਿਆਦਾ ਯੂਜ਼ ਕਰਨ ਤੋਂ ਮਨਾ ਕੀਤਾ ਸੀ, ਆਪਾਂ ਵੀ ਫਿਰ ਉੱਦਾਂ ਹੀ ਤਿਆਰ ਕੀਤਾ। ਇਹ ਜੀ ਬਾਹਾਂ ਤੇ ਆ, ਇਹ ਬਾਹਾਂ ਦੀ ਡਿਜ਼ਾਈਨਿੰਗ ਆ, ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋਈ ਆ। ਕਲਰ ਕੰਬੀਨੇਸ਼ਨ ਵੀ ਬਹੁਤ ਹੀ ਜ਼ਿਆਦਾ ਵਧੀਆ ਹੋਇਆਗਾ। ਤੇ ਬਾਕੀ ਤੁਸੀਂ ਕੋਈ ਵੀ ਸੂਟ ਕਿਸੇ ਵੀ ਤਰ੍ਹਾਂ ਦਾ ਤਿਆਰ ਕਰਨਾ, ਜਦੋਂ ਮਰਜ਼ੀ ਕਰਵਾ ਸਕਦੇ ਹੋ ਜੀ। ਹਾਂਜੀ, ਬਾਕੀ ਆਪਣਾ ਨੰਬਰ ਮੈਂਸ਼ਨ ਕੀਤਾ ਹੁੰਦਾ, ਉਹ ਆਪਣੇ ਕੋਲ ਹੀ ਹੁੰਦਾ ਗਾ, ਆਪਾਂ ਆਪ ਹੀ ਗੱਲ ਕਰਦੇ ਹਾਂ WhatsApp 'ਤੇ, ਕਾਲ, ਮੈਸੇਜ ਜਿਵੇਂ ਵੀ ਤੁਸੀਂ ਕਰਨਾ। ਕਈ ਵਾਰ ਕਾਲ ਨਹੀਂ ਅਟੈਂਡ ਕਰਦੇ ਤਾਂ ਤੁਸੀਂ ਮੈਸੇਜ ਕਰ ਸਕਦੇ ਹੋ, ਤੇ ਅਸੀਂ ਜਦੋਂ ਵੀ ਔਨਲਾਈਨ ਹੋਵਾਂਗੇ, ਐਕਟਿਵ ਹੋਵਾਂਗੇ, ਤਾਂ ਤੁਹਾਡਾ ਮੈਸੇਜ ਦਾ ਰਿਪਲਾਈ ਜ਼ਰੂਰ ਕਰਦੇ ਹਾਂ ਜੀ ਅਸੀਂ। ਤੇ ਬਾਕੀ ਤੁਸੀਂ ਇਹ ਡਿਜ਼ਾਈਨਿੰਗ ਦੇਖ ਚੁੱਕੇ ਆ ਦੋ ਸੂਟਾਂ ਦੀ, ਆਪਾਂ ਤੀਸਰਾ ਸੂਟ ਵੀ ਤੁਹਾਨੂੰ ਦਿਖਾਉਂਦੇ ਆ। ਇਹਦੇ ਨਾਲ ਦਾ ਆਪਾਂ ਸੂਟ ਪਹਿਲਾਂ ਵੀ ਤਿਆਰ ਕੀਤਾ ਸੀ ਸੇਮ ਐਜ਼। ਤੇ ਹਾਂਜੀ, ਇਹ ਦੇਖੋ ਲਾਈਟ ਪਿੰਕ ਕਲਰ ਹੈ ਸੂਟ ਦਾ, ਇਹ ਵੀ ਆਪਣੇ ਤੋਂ ਹੀ ਕੱਪੜਾ ਬਾਈ ਕੀਤਾ ਉਹਨਾਂ ਨੇ। ਇਹ ਕੈਮਰਿਕ ਕਾਟਨ ਦੇ ਉੱਪਰ ਤਿਆਰ ਕੀਤਾ ਗਿਆ, ਮਸ਼ੀਨ ਵਰਕ ਦੇ ਨਾਲ ਜਰੀ ਵਰਕ।
ਇਹ ਜੀ ਤੁਸੀਂ ਪਹਿਲਾਂ ਵੀਡੀਓ ਦੇਖ ਵੀਡੀਓ 'ਚ ਦੇਖਿਆ ਵੀ ਹੋਊਗਾ, ਸੇਮ ਇਦਾਂ ਦਾ ਹੀ ਸੂਟ ਸੀਗਾ। ਹਾਂਜੀ, ਬਸ ਉਹ ਥੋੜ੍ਹਾ ਜਿਹਾ ਕੱਪੜੇ ਦਾ ਫਰਕ ਸੀ, ਉਹ ਕੱਪੜਾ ਥੋੜ੍ਹਾ ਜਿਹਾ ਸਰਦੀਆਂ ਵਾਲਾ ਸੀਗਾ ਅਤੇ ਇਹ ਕੈਮਰਿਕ ਹੈਗਾ। ਹਾਂਜੀ, ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ ਘੇਰੇ ਦਾ ਗਾ ਅਤੇ ਆ ਬਾਹਾਂ 'ਤੇ ਹੈ ਜੀ ਡਿਜ਼ਾਈਨਿੰਗ ਅਤੇ ਪੱਲੇ ਦਾ ਗਾ ਡਿਜ਼ਾਈਨ। ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਇਹ ਸੂਟ ਵੀ। ਅਤੇ ਹਾਂਜੀ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਸੂਟਾਂ ਦੇ ਡਿਜ਼ਾਈਨ ਦੇ ਨਾਲ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।